ਜਿਲ੍ਹ ਜੋਸੀ ਪਹੁੰਚੇ ਨੇ ਮਨਤਾਰਪੁਰ ਗੜ ਪਹੁੰਚੇ ਤੇ ਗੱਲਬਾਤ ਕਰ ਜੋਛ ਸਾਹਿਬ ਅੱਜ ਪਹਿਲਾ ਵਰਸੀ ਸਮਾਗਮ ਕਰਵਾਇਆ ਜਾ ਰਿਹਾ ਕਿਵੇਂ ਯਾਦ ਕਰਦੇ ਹੋ ਪ੍ਰਕਾਸ਼ ਸਿੰਘ ਬਾਦਲੂ ਦੇਖੋ ਬਾਦਲ ਸਾਹਿਬ ਜੀ ਜੇ ਮੈਂ ਇਹ ਕਹਿਣਾ ਚਾਹਾਂ ਵੀ ਮੈਂ ਉਹਨਾਂ ਦੀ ਸਿਫਤ ਕਰਾਂ ਤੇ ਬਾਦਲ ਸਾਹਿਬ ਦੀ ਸਿਫਤ ਲਫ਼ਜ਼ਾਂ ਚ ਨਹੀਂ ਕੀਤੀ ਜਾ ਸਕਦੀ ਉਹਨਾਂ ਦੇ ਜੀਵਨ ਬਾਰੇ ਲਫ਼ਜ਼ਾਂ ਚ ਕਿਹਾ ਨਹੀਂ ਜਾ ਸਕਦਾ ਜੇ ਉਹਨਾਂ ਬਾਰੇ ਸੁਣਨਾ ਹੋਵੇ ਸਹੀ ਕੇ ਤੇ اپੋਜੀਸ਼ਨ ਦੇ ਕੇ ਲੀਡਰ ਕੋ ਪੁੱਛੋ ਉਹ ਵੀ ਕੋਈ ਬੁਰਾਈ ਕਰ ਦੇ ਉਹਨਾਂ ਦੀ ਜਾ ਉਹ ਵੀ ਉਹਨਾਂ ਦੇ ਪ੍ਰਤੀ ਉਹ ਨੈਗੇਟਿਵ ਗੱਲ ਕਰ ਜੇ ਤੇ ਫੇਰ ਕਿਉਂ ਇਸ ਕਰਕੇ ਬਾਦਲ ਸਾਹਿਬ ਜਿਹੜੇ ਆ ਇਹ ਤੇ ਗੁਣਾਂ ਦਾ ਖਜ਼ਾਨਾ ਸੀ ਭਾਵੇਂ اپੋਜੀਸ਼ਨ ਦਾ ਕਿਸੇ ਵੀ ਪਾਰਟੀ ਦਾ ਬੰਦਾ ਜਿੰਨੇ ਬਾਦਲ ਸਾਹਿਬ ਕੋਲੋਂ ਕੁਝ ਸਿੱਖਿਆ ਨਹੀਂ ਨਾ ਉਹਦਾ ਮੈਨਾਂ ਜੀਵਨ ਵਿਅਰਥ ਆ ਉਹ ਪੂਰੀ ਆਪਣੇ ਆਪ ਦੇ ਵਿੱਚ ਸਮਝ ਲਓ ਵੀ ਜਿੰਨੇ ਗ੍ਰੰਥ ਆ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਰਮਾਇਣ ਗੀਤਾ ਜਿੱਤਰਾ ਉਹ ਉਪਦੇਸ਼ ਆ ਨਾ ਜਿਹੜੇ ਜਿੱਤਰਾ ਉਹਨਾਂ ਦੇ ਅੰਦਰ ਭਰੇ ਸੀ ਸਾਰੇ ਹਰ ਗ੍ਰੰਥ ਦਾ ਜਿਹੜਾ ਮੇਨ ਥੀਮ ਸੀ ਉਹਨਾਂ ਦੇ ਅੰਦਰ ਭਰਿਆ ਸੀ ਤੇ ਉਹ ਉਸੇ ਤਰ੍ਹਾਂ ਹੀ ਨਿਮਰਤਾ ਦੇ ਨਾਲ ਉਹਨੂੰ ਹਰ ਬੰਦੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਆ ਉਹਨਾਂ ਦਾ ਕਿਉਂਕਿ ਪੋਲਿਟੀਕਲ ਬੰਦਾ ਜਿਹੜਾ ਹੁੰਦਾ ਨਾ ਉਹਦੇ ਉਹ ਬਚ ਨਹੀਂ ਸਕਦਾ ਪਾਰਟੀ ਬਾਜੀ ਧੜਿਆਂ ਤੋਂ ਪਰ ਤੁਸੀਂ ਇਹ ਵੇਖੋ ਵੀ ਉਹਨਾਂ ਦੇ ਜਾਣ ਤੋਂ ਬਾਅਦ ਜਿੰਨੇ ਵੀ اپੋਜੀਸ਼ਨ ਦੇ ਲੀਡਰ ਬੋਲੇ ਆ ਉਨ੍ਹਾਂ ਦੇ ਖਿਲਾਫ ਜਾਂ ਉਨ੍ਹਾਂ ਦਾ ਕੋਈ ਇੱਕ ਵੀ ਔਗਣ ਕੱਢ ਕੇ ਨਹੀਂ ਦੱਸ ਸਕਿਆ ਇਹ ਉਨ੍ਹਾਂ ਦੀ ਸਿਫਤ ਹੈ ਜਿਹੜਾ ਪੂਰੀ ਮੋਦੀ ਸਾਹਿਬ ਸੁਪਰ ਪਾਵਰ ਹੈ ਅੱਜ ਦੀ ਡੇਟ ਦੇ ਵਿੱਚ ਦੁਨੀਆ ਦੇ ਲੀਡਰ ਹੈ ਉਹ ਕਿੰਨਾ ਝੁੱਕ ਕੇ ਗੋਡਿਆਂ ਨੂੰ ਉਨ੍ਹਾਂ ਦੇ ਪੈਰਾਂ ਨੂੰ ਹੱਥ ਲਾਉਂਦੇ ਸੀ ਇਹ ਉਨ੍ਹਾਂ ਦੀ ਸ਼ਖਸੀਅਤ ਸੀ ਹਰ ਪਾਰਟੀ ਦਾ ਲੀਡਰ ਉਨ੍ਹਾਂ ਦਾ ਸਤਿਕਾਰ ਕਰਦਾ ਸੀ ਇਹ ਉਨ੍ਹਾਂ ਦੀ ਸ਼ਖਸੀਅਤ ਸੀ ਇਸ ਕਰਕੇ ਅੱਜ ਮੈਂ ਬਹੁਤ ਲੰਬੀ ਗੱਲ ਕਰਾਂ ਉਹਦੇ ਨਾਲੋਂ ਜ਼ਿਆਦਾ ਇਹੀ ਹੈ ਕਿ ਜੇ ਏਡੇ ਏਡੇ ਵੱਡੇ ਲੀਡਰ ਹਰ ਪਾਰਟੀ ਦਾ ਲੀਡਰ ਹਰ ਪਾਰਟੀ ਉਹਨਾਂ ਨੂੰ ਆਪਣਾ ਸਰਵੋੱਚ ਲੀਡਰ ਮੰਨੋਗਿੰਦੀ ਸੀ ਭਾਵੇਂ ਉਹ ਉਸ ਚੇਅਰ ਤੇ ਬੈਠੇ ਜਾਂ ਨਹੀਂ ਉਹ ਕਦੀ ਰਾਸ਼ਟਰਪਤੀ ਵੱਲ ਨਹੀਂ ਗਿਆ ਉਹ ਕਦੀ ਪ੍ਰਧਾਨ ਮੰਤਰੀ ਵਾਲ ਨਹੀਂ ਗਿਆ ਪਰ ਪ੍ਰਧਾਨ ਮੰਤਰੀ ਰਾਸ਼ਟਰਪਤੀ ਹਰ ਪਾਰਟੀ ਦਾ ਲੀਡਰ ਹਰ ਸਟੇਟ ਦਾ ਸੀਐਮ ਉਹਨਾਂ ਨੂੰ ਆਪਣਾ ਲੀਡਰ ਗਿੰਦਾ ਸੀ ਉਹਨਾਂ ਦੇ ਗੁਣਾ ਕਰਕੇ ਇਹ ਸਿੱਖਣਾ ਚਾਹੀਦਾ ਮੈਂ ਤਾਂ ਹੈਗਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਨਾ ਜੇ ਜੇ ਬਾਦਲ ਸਾਹਿਬ ਦੀ ਸ਼ਖਸੀਅਤ ਤੋਂ ਕੋਈ ਸਿੱਖ ਨਹੀਂ ਸਕਿਆ ਕੁਝ ਉਹਦਾ ਜੀਵਨ ਪੋਲੀਟੀਕਲ ਜੀਵਨ ਤੇ ਉਹਦਾ ਵਿਅਰਥ ਆ 1 ਸਾਲ ਪੂਰਾ ਹੋ ਗਿਆ ਜੀ ਕਮੀ ਕਿੰਨੀ ਕੁ ਮਹਿਸੂਸ ਕਰਦੇ ਕਮੀ ਆ ਉਹਦੇ ਕਮੀ ਕਮੀ ਆ ਬਾਕੀ ਨੋ ਡਾਊਟ ਐ ਸੁਖਬੀਰ ਜੀ ਬਿਲਕੁਲ ਉਹਨਾਂ ਲੀਆ ਤੇ ਤੁਰ ਰਹੇ ਆ ਉਹਨਾਂ ਦਾ ਵੀ ਜਿੰਨਾ ਮੈਂ ਸੁਭਾਅ ਚ ਚੇਂਜ ਵੇਖੀ ਆ ਜ਼ਿੰਮੇਵਾਰੀਆਂ ਜਿਹੜੀਆਂ ਵਾਂ ਉਹ ਬਹੁਤ ਕੁਸ਼ ਕਰਦੀਆਂ ਬਿਲਕੁਲ ਬਾਦਲ ਸਾਹਿਬ ਵਾਲੀ ਲਾਈਨ ਤੇ ਚੱਲ ਰਹੇ ਆ ਪੂਰੀ ਮਿਹਨਤ ਕਰ ਰਹੇ ਆ ਪੰਜਾਬ ਨੂੰ ਜੋ ਬਚਾਉਣ ਦੀ ਲੋੜ ਆ ਜਿਤਨਾ ਬਾਦਲ ਸਾਹਿਬ ਹਰ ਮੋਰਚੇ 'ਤੇ ਜੱਗੇ ਲੱਗ ਜਾਂਦੇ 17 17 ਸਾਲ ਜੇਲਾਂ ਗੱਡੀਆਂ ਤੇ ਸੁਖਬੀਰ ਜੀ ਜਿਹੜੇ ਆ ਉਹ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਕਰਕੇ ਵੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਜੋ ਅੱਜ ਪੰਜਾਬ ਦੀ ਹਾਲਤ ਆ ਜਿੰਨੀ ਜਿਹੜੀਆਂ ਸਰਕਾਰਾਂ ਆਈਆਂ ਭਾਵੇਂ ਉਹ ਕਾਂਗਰਸ ਦੀ ਪਿਛਲੀ ਆਈ ਚਾਹੇ ਆਪ ਪਾਰਟੀ ਦੀ ਆਈ ਆ ਲੋਕੀਂ ਦਾ ਲੋਕਾਂ ਦਾ ਇਨਾ ਉਤਪੀੜਨ ਹੋ ਰਿਹਾ ਇਨਾ ਕੋ ਝੂਠ ਪਰੋਸਿਆ ਜਾ ਰਿਹਾ ਇਨਾ ਕੋ ਮਤਲਬ ਫਰੇਬ ਪਰੋਸਿਆ ਜਾ ਰਿਹਾ ਵਾ ਪੰਜਾਬ ਲੁੱਟਿਆ ਜਾ ਰਿਹਾ ਵਾ ਪਰ ਲੋਕਾਂ ਨੂੰ ਦਿਖਾਇਆ ਕੁਝ ਹੋਰ ਹੋ ਜਾ ਰਿਹਾ ਮੀਡੀਆ ਰਹੀਂ ਬੋੜਾ ਰਹੀਂ ਐਡਵਰਟਾਈਜ਼ਮੈਂਟ ਰਹੀਂ ਪਰ ਅਸਲੀਅਤ ਦੇ ਵਿੱਚ ਲੋਕ ਬਹੁਤ ਪੀੜਤ ਆ ਪੰਜਾਬ ਦੇ ਤੇ ਪੰਜਾਬ ਬਚਾਉਣ ਵਾਸਤੇ ਸੁਖਵੀਰ ਜੀ ਨਿਕਲ ਚੁੱਕੇ ਆ ਇਹ ਹੀ ਆ ਤੇ ਉਹਨਾਂ ਦੀ ਕਮੀ ਦੇ ਕੋਈ ਪੂਰੀ ਨਹੀਂ ਕਰ ਸਕਦਾ ਪਰ ਕਿਸੇ ਨਾ ਕਿਸੇ ਨੂੰ ਅੱਗੇ ਲੱਗਣਾ ਪਊਗਾ ਤੇ ਉਹ ਸੁਖਵੀਰ ਜੀ ਨੇ ਉਹ ਜ਼ਿੰਮੇਵਾਰੀ ਸੰਭਾਲ ਲਈ ਆ ਬਿਲਕੁਲ ਇਹ ਸਨ ਅਨਿਲ ਜੋਸ਼ੀ ਜੋ ਕਹਿ ਰਹੇ ਨੇ ਕਿ ਹਰ ਇੱਕ ਪਾਰਟੀ ਦਾ ਲੀਡਰ ਸੀ ਜਿਹੜਾ ਉਹਨਾਂ ਦੇ ਪਹਿਲੀ ਅਸਲ ਕਹਿੰਦਾ ਸੀ ਪ੍ਰਕਾਸ਼ ਸਿੰਘ ਬਾਦਲ ਦੀ ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਕਰੀਏ ਜਾਂ ਫਿਰ ਜਿੰਨੇ ਵੀ ਓਪੋਜੀਸ਼ਨ ਦੇ ਲੀਡਰ ਸੀਗੇ ਸਾਰਿਆਂ ਵੱਲੋਂ ਉਹਨਾਂ ਨੂੰ ਪੈਰੀ ਹੱਥ ਲਗਾ ਕੇ ਜਿਹੜਾ ਕਿ ਮਾਨ ਸਤਕਾਰ ਸੀਗਾ ਬਦਲ ਸਾਹ ਨੂੰ ਦਿੱਤਾ ਜਾਂਦਾ ਸੀ ਤਾਂ ਘਾਟਾ ਕਦੇ ਨਾ ਪੂਰਾ ਹੋਣ ਵਾਲਾ ਜਿਹੜਾ ਕਿ ਉਹ ਪਰਿਵਾਰਨ ਤੋਂ ਜਿੱਥੇ ਪਿਆ ਹੀ ਪਿਆ ਹੈ ਤੇ ਪੰਜਾਬ ਨੂੰ ਹੀ ਪਿਆ ਕੈਮਰਾ ਪਰਸਨ ਬੋ ਵੀ ਦਿਨ ਨਾਲ ਹਿੰਮਤ ਸਿੰਘ ਦਿਨਿਕ ਸਵੇਰਾ ਪਿੰਡ ਬਾਦਲ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਿਏ ਫੋਲੋ ਕਰੇ ਦਿਨਿਕ ਸਵੇਰਾ ਟੀਵੀ YouTube Facebook Instagram X اور WhatsApp چینل پر